ਸਾਰੀ ਦੁਨੀਆ 'ਚ ਪੰਜਾਬੀਆਂ ਦੀ ਟੌਰ ਵੱਖਰੀ।
ਪੰਜਾਬੀ ਆ ਗਏ ਆਪਣੇ ਦੇਸ਼। ਜਿੰਨਾ ਤੇਰਾ ਭਾਰ ਗੋਰੀਏ, ਗੱਭਰੂ ਤਾਂ ਵੈਰੀ ਨੂੰ ਵੀ ਮਿੱਠਾ ਬੋਲਦਾ ਨੀ, ਤੂੰ ਤਾਂ ਫੇਰ ਜੱਟ ਦਾ ਪਿਆਰ ਗੋਰੀਏ। ਦੇਖ ਬਾਲੀਵੁੱਡ ਵਿੱਚ ਜਿੰਨੇ ਖਾਨ ਨੇ, ਉਹਨਾਂ ਵਿੱਚ ਬਹਿੰਦਾ ਸਰਦਾਰ ਗੋਰੀਏ। ਗੱਭਰੂ ਤਾਂ ਵੈਰੀ ਨਾਲ ਵੀ ਮਿੱਠਾ ਬੋਲਦਾ ਨੀ, ਤੂੰ ਤਾਂ ਫੇਰ ਜੱਟ ਦਾ ਪਿਆਰ ਗੋਰੀਏ।
ਇੱਕ ਮੌਕਾ ਇਹ ਹੁੰਦਾ ਜਿਹੜੇ ਮੌਕੇ ਨਾਲ ਅਸੀਂ ਆਪਣੀ ਜ਼ਿੰਦਗੀ ਨੂੰ ਨਸ਼ਿਆਂ ਦੇ ਵਿੱਚ ਬਰਬਾਦ ਕਰ ਲੈਂਦੇ। ਟੌਰ ਵਰਡ ਬੋਲਣ ਦੇ ਵਿੱਚ ਸਿਰਫ ਦੋ ਅੱਖਰਾਂ ਦਾ, ਪਰ ਸਾਡੀ ਜ਼ਿੰਦਗੀ 'ਚ ਮੌਕੇ ਵੀ ਸਿਰਫ ਸਾਨੂੰ ਦੋ ਹੀ ਮਿਲਦੇ ਆ। ਇੱਕ ਮੌਕਾ ਉਹ ਹੁੰਦਾ ਕਿ ਆਪਣੀ ਜ਼ਿੰਦਗੀ 'ਚ ਇੱਦਾਂ ਦੀ ਮਿਹਨਤ ਕਰੋ, ਇੱਦਾਂ ਦੀ ਪਹਿਚਾਣ ਬਣਾਓ, ਆਪਣੇ ਮਾਂ ਪਿਓ ਦਾ ਨਾਮ ਰੋਸ਼ਨ ਕਰੋ। ਤੁਹਾਡੀ ਟੌਰ ਇੱਦਾਂ ਦੀ ਹੋਣੀ ਚਾਹੀਦੀ ਆ, ਜਿੱਥੋਂ ਲੰਘੋ ਤੁਹਾਡੀਆਂ ਹੀ ਗੱਲਾਂ ਹੋਣ ਕਿ ਹਾਂ ਯਾਰ, ਇਹ ਫਲਾਨਿਆਂ ਦਾ ਮੁੰਡਾ ਏ, ਧੂੜਾਂ ਹੀ ਪੱਟਦਾ ਜਾਂਦਾ, ਵੱਖਰੀ ਟੌਰ ਹੈ, ਨਜ਼ਾਰਾ ਆ ਗਿਆ ਦੇਖ ਕੇ ਯਾਰ, ਦੇਖ ਕੇ ਇਹਦਾ ਚਿਹਰਾ ਕਿੱਦਾਂ ਬੱਲਬ ਵਾਂਗੂ ਜਗਦਾ ਏ, ਯਾਰ ਇਹਨੇ ਕਿੰਨੀ ਮਿਹਨਤ ਕੀਤੀ ਹੈ, ਇਹਨੇ ਆਪਣੇ ਘਰਦਿਆਂ ਦਾ ਨਾਮ ਇੰਨਾ ਰੋਸ਼ਨ ਕਰ ਦਿੱਤਾ, ਦੇਖਣ ਦੇ ਵਿੱਚ ਵੀ ਇੰਨਾ ਸੋਹਣਾ ਸੁਨੱਖਾ ਲੱਗਦਾ ਏ। ਔਰ ਇੱਕ ਮੌਕਾ ਇਹ ਹੁੰਦਾ ਜਿਹੜੇ ਮੌਕੇ ਨਾਲ ਅਸੀਂ ਆਪਣੀ ਜ਼ਿੰਦਗੀ ਨੂੰ ਨਸ਼ਿਆਂ ਦੇ ਵਿੱਚ ਬਰਬਾਦ ਕਰ ਲੈਂਦੇ। ਉਹਦੀ ਮਾਂ ਰੋਂਦੀ ਹੋਈ ਤਰਲੇ ਪਾਉਂਦੀ ਆ ਕਿ ਪੁੱਤ, ਤੂੰ ਕਿਹੜੇ ਰਸਤੇ ਤੇ ਪੈ ਗਿਆ, ਤੂੰ ਨਸ਼ੇ ਨਾਲ ਆਪਣਾ ਕੀ ਹਾਲ ਬਣਾ ਲਿਆ, ਕਿੱਦਾਂ ਦੀ ਸਿਹਤ ਬਣਾ ਲਈ। ਦਿਨੋਂ ਦਿਨ ਉਹਦਾ ਸਰੀਰ ਉੱਪਰ ਨਹੀਂ ਥੱਲੇ ਜਾਂਦਾ ਏ ਔਰ ਆਪਣੇ ਮਾਂ ਪਿਓ ਦਾ ਨਾਮ ਮਿੱਟੀ ਦੇ ਵਿੱਚ ਰੋਲਦਾ ਏ। ਉਹਨੂੰ ਕੋਈ ਫਰਕ ਨਹੀਂ, ਉਹਨੂੰ ਕੋਈ ਫਰਕ ਨਹੀਂ। ਉਹਦੀ ਮਾਂ ਉਹਦੇ ਮੂਹਰੇ ਰੋਂਦੀ ਹੈ, ਉਹਦੀ ਭੈਣ ਉਹਦੇ ਮੂਹਰੇ ਰੋਂਦੀ ਹੈ, ਉਹਨੂੰ ਕੋਈ ਫਰਕ ਨਹੀਂ। ਉਹਨੂੰ ਸਿਰਫ ਚਾਹੀਦਾ ਤਾਂ ਸਿਰਫ ਨਸ਼ਾ ਚਾਹੀਦਾ।
ਮੇਰੀ 11 ਸਾਲ ਉਮਰ ਸੀ ਤੇ ਮੈਂ ਉਦੋਂ ਭਰੀਆਂ ਸਿਗਰਟਾਂ ਪੀਣ ਸ਼ੁਰੂ ਕਰਤੀਆਂ ਸੀਗੀਆਂ ਤੇ ਮੇਰੇ ਨਾਲ ਦੇ ਮੁੰਡੇ ਚਿੱਟਾ ਚੁੱਟਾ ਪੀਂਦੇ ਸੀਗੇ ਤੇ ਉਹਨਾਂ ਨੇ ਮੈਂ ਦੋ ਤਿੰਨ ਵਾਰੀ ਲਾਇਆ ਸਿਵਿਆਂ 'ਚ ਤੇ ਉਹ ਤਾਂ ਹੁਣ ਉੱਥੇ ਪਿੰਡ ਨੇ ਤੇ ਮੈਂ ਛੱਡਤਾ ਨਸ਼ਾ ਤੇ ਉਹ ਮੈਨੂੰ ਪਤਾ ਨਹੀਂ ਹੁਣ ਕਿੱਥੋਂ ਚਿੱਟਾ ਉਹ ਲਿਆਉਂਦੇ ਸੀ ਨਾ ਗਾਂਜਾ।
ਇਸ ਮਾਸੂਮ ਦੀ ਮਾਂ ਦਾ ਵੀ ਦੁੱਖ ਘੱਟ ਨਹੀਂ ਹੈ। ਸਿਰ ਦਾ ਸਾਈਂ ਪਹਿਲਾਂ ਹੀ ਜਹਾਨੋਂ ਤੁਰ ਗਿਆ ਤੇ ਜਿਸ ਤੇ ਬੁਢਾਪੇ ਦਾ ਸਹਾਰਾ ਬਣਨ ਦੀ ਉਮੀਦ ਲਾਈ ਹੋਈ ਸੀ, ਉਹ ਖੁਦ ਨਸ਼ਿਆਂ ਦੇ ਸਹਾਰੇ ਚੱਲ ਰਿਹਾ।
ਕੀ ਕਰਨਾ ਇਦਾਂ ਦੇ ਨਸ਼ੇ ਨੂੰ ਕਰਕੇ? ਕੀ ਕਰੋਗੇ ਇਦਾਂ ਦੀ ਜ਼ਿੰਦਗੀ ਨੂੰ, ਜਿਸ ਜ਼ਿੰਦਗੀ ਦੇ ਵਿੱਚ ਤੁਹਾਡੇ ਮਾਂ-ਪਿਓ ਤੁਹਾਡੇ ਅੱਗੇ ਰੋਂਦੇ ਆ, ਜਿਨ੍ਹਾਂ ਨੇ ਸਾਨੂੰ ਪਾਲ ਪੋਸ ਕੇ ਵੱਡਾ ਕੀਤਾ, ਇਸ ਗੱਲਾਂ ਕਰਕੇ ਕੀਤਾ ਕਿ ਅਸੀਂ ਉਹਨਾਂ ਦਾ ਨਾਮ ਮਿੱਟੀ 'ਚ ਰੋਲੀਏ, ਅਸੀਂ ਘਰ ਘਰ ਆਪਣੇ ਮਾਂ-ਪਿਓ ਦੀ ਬਦਨਾਮੀ ਕਰਾਈਏ, ਕਿ ਸਾਡੇ ਮਾਂ-ਪਿਓ ਨੂੰ ਲੋਕ ਕਹਿਣ ਕਿ ਇਹ ਉਸ ਕੰਜਰ ਦੀ ਔਲਾਦ ਹੈ ਜਿਹੜਾ ਆਪ ਵੀ ਨਸ਼ਾ 'ਚ ਬਰਬਾਦ ਹੈ। ਔਰ ਤੁਹਾਨੂੰ ਪਤਾ ਕਿ ਜਿਹੜਾ ਇਨਸਾਨ ਨਸ਼ਾ ਕਰਦਾ ਨਾ, ਉਹਨੂੰ ਲੋਕ ਘਰ 'ਚ ਵਾੜ ਕੇ ਨਹੀਂ ਰਾਜੀ। ਤੁਸੀਂ ਕਿਸੇ ਘਰ ਜਾ ਕੇ ਦਿਖਾਓ ਨਸ਼ਾ ਕਰਕੇ, ਆਪਣੀ ਭੈਣ ਨੂੰ ਅੰਦਰ ਕਰ ਲੈਂਦੇ ਆ ਕਿ ਨਸ਼ੇੜੀ ਆ। ਉਹ ਨਸ਼ੇੜੀ ਨੂੰ ਕੋਈ ਕੁੜੀ ਨਹੀਂ ਦਿੰਦਾ, ਨਹੀਂ ਦਿੰਦਾ। ਕਿਉਂ ਨਹੀਂ ਦਿੰਦਾ? ਕਿਉਂਕਿ ਨਸ਼ੇੜੀ ਹੁੰਦੇ ਤਾਂ ਇਨਸਾਨ ਹੀ ਆ, ਪਰ ਉਹਨਾਂ ਦਾ ਦਿਮਾਗ ਨਹੀਂ ਕੰਮ ਕਰਦਾ, ਉਹਨਾਂ ਦਾ ਦਿਮਾਗ ਪਾਗਲ ਹੋ ਜਾਂਦਾ। ਕੁਛ ਇਦਾਂ ਦੇ ਲੋਕ ਦੇਖੇ ਆ ਜੋ ਨਸ਼ੇ ਪਿੱਛੇ ਆਪਦੀ ਭੈਣ ਦਾ ਸੌਦਾ ਕਰਦੇ ਕਿ ਸਾਨੂੰ ਨਸ਼ਾ ਚਾਹੀਦਾ, ਉਹਦੇ ਵੱਟੇ ਅਸੀਂ ਆਪਣੀ ਭੈਣ ਭੇਜ ਦਿੰਨੇ। ਇਦਾਂ ਦੇ ਲੋਕ ਵੀ ਆ। ਕੀ ਕਰੋਗੇ ਇਦਾਂ ਦੀ ਜ਼ਿੰਦਗੀ ਜੀ ਕੇ? ਕੀ ਕਰੋਗੇ? ਫਿਰ ਵੀ ਤੁਹਾਡਾ ਮਾਂ-ਪਿਓ ਤੁਹਾਡੇ ਅੱਗੇ ਹੱਥ ਜੋੜਦਾ। ਮੈਂ ਚਾਹੁੰਦਾ ਕਿ ਤੁਸੀਂ ਮਾਂ-ਪਿਓ ਦਾ ਦੇਣਾ ਹੀ ਨਹੀਂ ਦੇ ਸਕਦੇ, ਕਿੱਦਾਂ ਦੇਣਾ ਦਓਗੇ? ਤੁਹਾਡੀ ਔਕਾਤ ਨਹੀਂ, ਤੁਸੀਂ ਮਾਂ-ਪਿਓ ਦਾ ਦੇਣਾ ਨਹੀਂ ਦੇ ਸਕਦੇ। ਉਹਨਾਂ ਦਾ ਪੁੱਤ ਜਿੰਨਾ ਮਰਜ਼ੀ ਗੰਦਾ ਹੋਏ, ਜੋ ਮਰਜ਼ੀ ਕਰੇ, ਫਿਰ ਵੀ ਮਾਂ ਲਈ ਪੁੱਤ ਹੀ ਰਹਿੰਦਾ। ਉਹ ਮਾਂ ਰੋਜ਼ ਝੋਲੀ ਅੱਡਦੀ ਹੈ ਵੀ ਪੁੱਤ ਨਾ ਜਾ ਇਸ ਰਸਤੇ, ਕਿਉਂ ਜ਼ਿੰਦਗੀ ਬਰਬਾਦ ਕਰ ਰਿਹਾ? ਜ਼ਿੰਦਗੀ ਸਿਰਫ ਨਸ਼ਾ ਹੀ ਰਹਿ ਗਿਆ, ਹੋਰ ਕੁਝ ਨਹੀਂ ਹੈਗਾ। ਆਸ-ਪਾਸ ਨਿਗਾਹ ਤਾਂ ਮਾਰੋ, ਕਿੰਨੀ ਸੋਹਣੀ ਦੁਨੀਆ, ਕਿੰਨੇ ਸੋਹਣੇ ਲੋਕ ਆ, ਮਿਹਨਤ ਕਰਦੇ ਆ, ਤੋਂ ਦੂਰ ਤੱਕ ਮੁਕਾਮ ਹਾਸਲ ਕਰਦੇ ਆ, ਘਰ ਘਰ ਗੱਲਾਂ ਹੁੰਦੀਆਂ ਉਹਨਾਂ ਦੀਆਂ। ਇੱਕ ਤੁਹਾਡੀਆਂ, ਇੱਕ ਉਸ ਇਨਸਾਨ ਦੀ ਗੱਲ ਨਸ਼ੇ ਵਾਲੇ ਦੀ, ਜਿਹਦਾ ਕੋਈ ਨਾਮ ਲੈਣਾ ਵੀ ਪਸੰਦ ਨਹੀਂ ਕਰਦਾ। ਮੂੰਹ ਚੋਂ ਨਾਮ ਆਉਂਦਾ ਤਾਂ ਸਿਰਫ ਬਦਦੁਆ ਲਈ ਆਉਂਦਾ ਕਿ ਇਹ ਆਪਦਾ ਵੀ ਘਰ ਪੱਟੀ ਜਾਂਦਾ, ਲੋਕਾਂ ਦਾ ਵੀ ਘਰ ਪੱਟੀ ਜਾਂਦਾ, ਰੱਬ ਕਰੇ ਇਹਨੂੰ ਚੱਕ ਹੀ ਲਵੇ। ਅੱਜ ਵੀ ਮੌਕਾ, ਨਿਕਲ ਜਾਓ ਇਸ ਦਲਦਲ ਚੋਂ, ਹਜੇ ਵੀ ਕੁਛ ਨਹੀਂ ਵਿਗੜਿਆ। ਤੇ ਨਹੀਂ, ਜ਼ਿੰਦਗੀ ਹੱਥੋਂ ਨਿਕਲ ਜਾਣੀ ਆ, ਪਰ ਤੁਸੀਂ ਹੱਥ ਨਹੀਂ ਆਉਣਾ। ਕੀ ਤੁਸੀਂ ਚਾਹੁੰਦੇ ਕਿ ਇੱਦਾਂ ਦਾ ਕੁਛ? ਨਹੀਂ ਚਾਹੁੰਦੇ ਨਾ? ਤਾਂ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ, ਹੱਥ ਜੋੜ ਕੇ, ਨਸ਼ਿਆਂ ਨੂੰ ਛੱਡ ਦਿਓ।
ਕੋਈ ਗੱਲ ਨਹੀਂ, ਥੋੜ੍ਹੀ ਜਿਹੀ ਤੰਗੀ ਆਏਗੀ, ਪਰ ਇਹ ਛੱਡਣੇ ਬਹੁਤ ਸੌਖੇ। ਆਪਣੀ ਮਾਂ ਦਾ ਚਿਹਰਾ, ਆਪਣੀ ਭੈਣ ਦਾ ਚਿਹਰਾ ਆਪਣੀ ਅੱਖਾਂ ਅੱਗੇ ਲੈ ਆਇਓ ਕਿ ਮੇਰੀ ਮਾਂ, ਮੇਰੀ ਭੈਣ ਰੋਜ਼ ਰੋਂਦੀ ਮੇਰੇ ਪਿੱਛੇ, ਛੇਤੀ ਛੱਡ ਜੂਗੀ। ਔਰ ਕੁਝ ਲੋਕ ਇਦਾਂ ਦੇ ਆ ਜਿਨ੍ਹਾਂ ਨੇ ਇਦਾਂ ਦੇ ਟੌਰ ਬਣਾਈ ਹੈ ਆਪਣੀ ਜ਼ਿੰਦਗੀ ਦੇ ਵਿੱਚ, ਇਦਾਂ ਦਾ ਨਾਂ ਬਣਾਇਆ ਕਿ ਉਹਨਾਂ ਦੀਆਂ ਘਰ ਘਰ ਦੇ ਵਿੱਚ ਗੱਲਾਂ ਹੁੰਦੀਆਂ। ਮੈਂ ਤਾਂ ਕਹਿਣਾ ਕਿ ਇਦਾਂ ਦੀ ਪਰਸਨੈਲਿਟੀ, ਇਦਾਂ ਦੀ ਲੁੱਕ ਕਿ ਜਿੱਥੋਂ ਲੰਘੋ ਧੂੜਾਂ ਹੀ ਪੱਟੋ। ਠੀਕ ਹੈ ਕਿ ਨਸ਼ੇ ਕਰਕੇ ਗਲਤ ਰਾਹ ਪੈ ਗਏ ਆ, ਪਰ ਦੁਬਾਰਾ ਫਿਰ ਅਸੀਂ ਉਸੇ ਰਾਹ ਤੇ ਆ ਸਕਦੇ ਆ। ਉਹੀ ਟੌਰ, ਉਹੀ ਜਜ਼ਬਾ, ਉਹੀ ਹੱਲਾ ਸ਼ੇਰੀ, ਉਹੀ ਚਿਹਰੇ ਤੇ ਹਾਸਾ, ਉਹੀ ਗੱਲਾਂ, ਉਹੀ ਰੌਣਕ, ਉਹੀ ਗਲੋ, ਉਹੀ ਚਾਰ ਚੰਨ। ਤਾਂ ਟੌਰ ਇਦਾਂ ਦੀ ਹੋਣੀ ਚਾਹੀਦੀ ਹੈ। ਨਸ਼ਿਆਂ ਤੋਂ ਕੀ ਹੈ? ਕੀ ਕਰੋਗੇ ਨਸ਼ਾ ਕਰਕੇ? ਟੌਰ ਤਬਾਹੀ। ਟੌਰ ਤਬਾਹੀ ਕਰਨ ਦੇ ਲਈ ਆਪਣੇ ਸਰੀਰ ਨੂੰ ਟਾਈਮ ਦਿਆ ਕਰੋ, ਜਿਮ ਜਾਇਆ ਕਰੋ, ਖਾਣਾ ਪੀਣਾ ਸਹੀ ਰੱਖੋ, ਤਾਕਤ ਵਾਲੀਆਂ ਚੀਜ਼ਾਂ ਖਾਓ। ਕਹਿਣ ਦਾ ਭਾਵ ਕਿ ਆਪਣੇ ਸਰੀਰ ਨੂੰ ਟਾਈਮ ਦਿਓ, ਆਪਣੇ ਚਿਹਰੇ ਨੂੰ, ਆਪਣੇ ਚਿਹਰੇ ਦੀ ਖੂਬਸੂਰਤੀ ਨੂੰ ਇਦਾਂ ਦਾ ਬਣਾਓ ਕਿ ਜਿਹੜਾ ਦੇਖੇ ਦੇਖਦੇ ਹੀ ਰਹਿ ਜੇ, ਕਵੇ ਕਿ ਯਾਰ ਕਿਆ ਬਾਤ ਹੈ, ਮੁੰਡਾ ਇੰਨਾ ਸੋਹਣਾ ਸੁਨੱਖਾ, ਕਿਆ ਹੀ ਰੂਪ ਹੈ। ਔਰ ਜਿਹੜੀ ਤੁਹਾਨੂੰ ਦੇਖੇ ਤੁਹਾਡੀ ਹੋ ਕੇ ਰਹਿ ਜੇ, ਔਰ ਹੋ ਕੇ ਤਾਂ ਹੀ ਨਾ ਕਿ ਤੁਹਾਡੀ ਜੇ ਟੌਰ ਹੋਈ, ਚਾਰਾਂ ਬੰਦਿਆਂ 'ਚ ਖੜੇ ਵੀ ਅਲੱਗ ਹੀ ਦੇਖੋ ਕਿ ਹਾਂ ਯਾਰ, ਮੁੰਡੇ ਦੀ ਤਾਂ ਟੌਰ ਹੀ ਵੱਖਰੀ ਹੈ।
ਓ ਦਿਲ ਦਾ ਨੀ ਮਾੜਾ ਤੇਰਾ ਸਿੱਧੂ ਮੂਸੇ ਵਾਲਾ।
ਪੰਜਾਬੀਆਂ ਦੀ ਐਵੇਂ ਨਹੀਂ ਕਹਿੰਦੇ ਕਿ ਟੌਰ ਵੱਖਰੀ, ਇਹ ਸੱਚਾਈ ਹੈ। ਦੁਨੀਆ ਭਰ 'ਚ ਗੱਲਾਂ ਹੁੰਦੀਆਂ ਕਿ ਪੰਜਾਬੀਆਂ ਦੀ ਟੌਰ ਵੱਖਰੀ, ਤਾਂ ਉਹ ਟੌਰ ਬਣਾਉਣੀ ਤੁਹਾਡੇ ਹੱਥ ਹੈ। ਇੱਕ ਤਾਂ ਉਹ ਨਸ਼ੇ ਕਰਨ ਵਾਲੇ ਦੀ ਟੌਰ, ਇੱਕ ਇਹ ਟੌਰ ਕਿ ਜਿਹੜੀ ਦੁਨੀਆ ਤੋਂ ਵੱਖਰੀ ਹੈ। ਸੋ ਆਪਣੇ ਲਾਈਫ ਸਟਾਈਲ, ਆਪਣੀ ਜ਼ਿੰਦਗੀ ਜੀਣ ਦੇ ਤਰੀਕੇ ਨੂੰ ਬਦਲ ਲਓ। ਦੇਖੋ ਕਿ ਲੋਕਾਂ ਦੀ ਟੌਰ ਕਿੱਦਾਂ ਦੀ, ਤਬਾਹੀ ਟੌਰ ਲੈ ਕੇ ਆਓ, ਰਹਿਣਾ ਸਹਿਣਾ ਸਾਰਾ ਚੇਂਜ ਕਰ ਦੋ ਤੇ ਦੁਨੀਆ ਤੁਹਾਡੇ ਮਗਰ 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 ਮਗਰ। ਇਹ ਗਾਣਾ ਸੁਣਿਆ ਨਾ, "ਦੁਨੀਆ ਹੈ ਮੇਰੇ ਪਿੱਛੇ ਲੇਕਿਨ ਮੈਂ ਤੇਰੇ ਪਿੱਛੇ।" ਇਦਾਂ ਦੇ ਲੋਕ ਤੁਹਾਡੇ ਮਗਰ ਲੱਗਣ ਜਿਨ੍ਹਾਂ ਦੇ ਪਿੱਛੇ ਪਹਿਲੇ ਸਾਰੀ ਦੁਨੀਆ ਮਗਰ ਆ। ਚਾਹੁੰਦੇ ਹੋ ਨਾ ਇਦਾਂ ਦਾ? ਖਾਣਾ ਪੀਣਾ ਸਹੀ ਕਰ ਲਓ, ਜਿਮ ਜਾਓ, ਕਸਰਤ ਕਰੋ, ਚੰਗੀਆਂ ਚੀਜ਼ਾਂ ਖਾਓ, ਕੱਪੜੇ ਪਾਓ ਸੋਹਣੇ ਸੁਨੱਖੇ, ਚਿਹਰੇ ਤੇ ਵੀ ਟਾਈਮ ਦਿਓ, ਚਿਹਰੇ ਤੇ ਵੀ ਇਦਾਂ ਦੀਆਂ ਚੀਜ਼ਾਂ ਲਾਓ ਕਿ ਗਲੋ ਆਵੇ। ਜੇ ਤੁਸੀਂ ਖਾਣਾ ਪੀਣਾ ਸੁਧਾਰ ਲਿਆ, ਆਪਣੇ ਆਪ ਚਿਹਰੇ ਤੇ ਗਲੋ ਆਏਗਾ, ਰੌਣਕ ਆਏਗੀ, ਜਿੱਥੇ ਖੜੋਗੇ ਪਤਾ ਲੱਗੇਗਾ।